ਸਿਰਫ 28,000 ਦੀ ਤੁਹਾਨੂੰ ਇਹ ਸੱਜਣੋ ਮਿਲ ਜਾਣੀ ਆ।
ਸਿਰਫ 28,000 ਦੀ।
38,000 ਦੀ ਤੁਹਾਨੂੰ ਇਹ ਬੈੜ ਮਿਲ ਜਾਣੀ ਆ। ਅੰਦਾਜ਼ਾ ਜਿਹਾ ਗੋਰੇ ਦੁੱਧ ਦਾ ਪਿਆਜੂ ਇਹ ਵੀ ਵਧੀਆ ਹਨਾ?
13-14 ਕਿਲੋ ਵੀਰੇ, ਜਿਹਨੂੰ ਜ਼ਿਆਦਾ ਨਹੀਂ ਕਿੱਡੀ ਆ ਦੇਖੋ।
ਹਾਂ, ਟਾਮੀ ਟੱਲੀ ਆ ਬਾਈ, ਇੱਥੋਂ ਚੈੱਕ ਕਰੋ ਤੁਸੀਂ। ਬਹੁਤ ਯਾਰ ਸ਼ੌਕੀਨ ਆ ਯਾਰ ਜਿਹੜੀ ਮੇਨ ਗੱਲ।
ਹਾਂਜੀ, ਛੋੜ ਕਰਾਂਗੇ ਖੁਸ਼ੀ ਨਾਲ ਵਿੱਚੋਂ ਕਰਾਂਗੇ ਵੀਰੇ, ਜਿੰਨੀ ਕਰਾਂਗੇ।
ਠੀਕ ਆ ਬਾਈ, ਹਜੇ ਦਿਨ ਵੀ ਲੈਂਦੀ ਆ ਗੋਰੇ। ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੇ ਥਣ।
ਬਹੁਤ ਸੋਹਣੇ ਦੰਦ ਲੱਗੇ ਆ ਬੈੜ ਨੂੰ।
ਹਾਂ, ਕੱਲਾ ਕੱਲਾ ਥਣ ਆ ਯਾਰ ਜਿਹੜੀ ਮੇਨ।
46,000 ਚੋਂ ਮਾਨਤਾਨ ਹੋ ਜਾਊਗਾ।
46,000 ਦੇ ਵਿੱਚੋਂ ਬਾਈ ਕਹਿੰਦਾ ਇਹਦਾ ਮਾਨਤਾਨ ਹੋ ਜਾਣਾ। ਬਰੀਡ ਦੇ ਵਿੱਚ ਸੋਹਣੀ ਆ, ਸੰਭੀ ਹੋਈ ਆ, ਬਾਕੀ ਹਜੇ ਦਿਨ ਲੈਂਦੀ ਆ।
ਕੁਆਲਿਟੀ ਵਿਖਾ ਦਿਓ ਦੂਰ ਤੋਂ ਪਹਿਲਾਂ, ਲੰਮੀ ਲੰਮੀ ਕਿੰਨੀ ਆ ਇਹ ਹੁਣ ਵੀ ਕਿੰਨਾ ਵਾ, ਕੋਈ ਹੱਥ ਧਰਾਈ ਹੈ ਨਹੀਂ ਵੀਰੇ, ਬਰੀਡ ਚਲਾਂਗੇ।
ਹਾਂ, ਬਰੀਡ ਦੇ ਵਿੱਚ ਵੀ ਬਾਈ ਬਹੁਤ ਸੋਹਣੀ ਆ ਨਾ। ਹਾਂ ਠੀਕ ਆ ਬਾਈ, 56,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਚੈੱਕ ਕਰਕੇ ਦੇਖੋ, ਬਰੀਡ ਦੇ ਵਿੱਚ ਚੰਗੀ ਆ, ਮੇਨ ਗੱਲ ਸੰਭੀ ਹੋਈ ਆ।
ਹਾਂਜੀ,
ਆਰਡਰ ਆਰਡਰ ਕਰਨ ਵਾਲੀ ਦਾ ਬਹੁਤ ਜ਼ਿਆਦਾ,
13-14 ਕਿਲੋ ਵੱਛੀ ਨੂੰ ਜ਼ਿਆਦਾ ਨਹੀਂ ਜਿਹੜਾ ਕੱਦ ਬੈੱਡ ਆ।
ਜਿਹੜੇ ਹਿਸਾਬ ਨਾਲ ਕੱਦ ਆ ਤੇ ਜਿਹੜੇ ਹਿਸਾਬ ਨਾਲ ਬਾਈ ਇਹ ਤਿਆਰ ਹੋਈ।
ਅੱਜ ਵੀਡੀਓ ਦੀ ਤਰੀਕ ਵੀਰੇ 12 ਤਰੀਕ ਆ, 11ਵਾਂ ਮਹੀਨਾ 2025 ਆ, ਦਿਨ ਬੁੱਧਵਾਰ।
ਠੀਕ ਆ ਬਾਈ।
ਕਈ ਭਰਾ ਮੁੜ ਕੇ ਕਹਿੰਦੇ ਵੀ ਸਾਨੂੰ ਅਗਲੀ ਪਿਛਲੀ ਵੀਡੀਓ ਦਾ ਪਤਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਗਿੱਲ ਡੈਰੀ ਫਾਰਮ, ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਗੋਰੇ ਦੇ ਫਾਰਮ ਤੋਂ ਆਪਾਂ ਅੱਜ ਤੁਹਾਨੂੰ 7-8 ਨਗ ਆ ਜਿਹੜੇ ਜਰਸੀਆਂ ਦੇ ਸ਼ੂਟ ਕਰਕੇ ਦਿਖਾਵਾਂਗੇ। ਬਹੁਤ ਬਿਲਕੁਲ ਜਾਇਜ਼ ਰੇਟਾਂ ਦੀਆਂ ਜਿਹੜੀਆਂ ਜਰਸੀਆਂ ਹੋਣਗੀਆਂ, ਜਮਾਂ ਹੀ ਦੇਣ ਲੈਣ ਵਾਲੇ ਰੇਟ ਹੋਣਗੇ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ, ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ। ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈਣਾ। ਗੋਰੇ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ, ਤੁਹਾਡਾ ਵੀ ਆਉਣ ਤੇ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਗੋਰੇ। ਗੋਰੇ ਬਾਈ, ਅੱਜ ਦੇ ਰੇਟ ਕਿੱਥੋਂ ਸ਼ੁਰੂ ਆ ਬਾਈ?
ਅੱਜ ਦੇ ਰੇਟ ਵੀਰੇ ਆਪਾਂ ਮਤਲਬ 28,000 ਰੁਪਏ ਤੋਂ ਸ਼ੁਰੂ ਕਰ ਦੇਣੇ ਆ।
ਜਿਹੜੀ 28,000 ਲਈ ਉਹ ਵੀ ਸੱਜਰ ਆ ਨਾ, ਉਹ ਵੀ ਸੱਜਰ ਸੂਈ ਹੋਈ ਆ।
ਉਹ ਵੀ ਸੱਜਰ ਸੂਈ ਹੋਈ ਆ ਬੈੜ ਵੀਰੇ। ਹਾਂਜੀ
ਗੱਲਬਾਤ ਕਰੀਏ ਗੋਰੇ ਆਪਾਂ ਪਹਿਲੀ ਕਰਮ ਵਾਲੀ ਦੀ, ਹਨਾ ਬਾਈ, ਕੀ ਸੂਆ ਇਹਦਾ?
ਹਾਂਜੀ ਹਾਂਜੀ। ਇਹ ਵੀਰੇ ਪਹਿਲੇ ਸੂਏ ਵੱਛੀ ਸੂਈ, ਚਾਰ ਦੰਦ ਆ, ਕੱਲ ਦੀ ਸੂਈ, ਮਗਰ ਵੱਛਾ ਵੀਰੇ ਇਹਦੇ, ਤੇ ਫੁੱਲ ਕੱਦ ਵਾਲੀ ਆ ਮੰਨ ਲਓ, ਤੇ ਬੌਲੇ ਚੋਂ ਬਿਲਕੁਲ ਸਾਫ਼ ਕੀਤੀ ਹੋਈ ਆ ਆਪਣੀ ਸੁਬਾਹ ਮੰਨ ਲਓ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ ਬਾਈ, ਬਿਲਕੁਲ ਸਰ। ਗੋਰੇ ਖੋਲ ਲਈ ਬਾਈ, ਇੱਧਰ ਨੂੰ ਹੀ ਤੋਰ ਲਗੇ ਇਹਨੂੰ ਆਪਾਂ।
ਹਾਂਜੀ,
ਤੇ ਜੇ ਗੱਲਬਾਤ ਕਰੀਏ ਕੱਦ ਦੀ ਵੀ ਵੱਡੀ ਆ, ਤੇ ਬਾਕੀ ਥਣ ਥੁਣ ਦੀ ਜਿਹੜੀ ਪੋਜੀਸ਼ਨ ਆ ਬਹੁਤ ਜ਼ਿਆਦਾ ਚੰਗੀ ਆ। ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਸਾਊ ਸੀਲ ਆ।
ਸਾਊ ਸੀਲ ਬਹੁਤ ਜ਼ਿਆਦਾ ਵੀਰੇ, ਕੋਈ ਰੱਸੀ ਨਿਆਣਾ ਨਹੀਂ ਪਾਉਣਾਗਾ।
ਹਾਂ ਠੀਕ ਆ ਬਾਈ,
ਚਵਾਈ ਇੱਕ ਨੰਬਰ ਆ, ਕੋਈ ਭੂਰ ਛਿੱਟਾ ਹੋਵੇ ਤੇ ਆਪਣੀ ਗਾਂ ਵਾਪਸ ਹੋਊਗੀ।
ਠੀਕ ਆ ਬਾਈ।
ਹਾਂਜੀ,
ਛੋਟੇ ਛੋਟੇ ਥੋੜੇ ਜਿਹੇ ਸਿੰਗ ਆ, ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਤੇ ਬਾਕੀ ਗੋਰੇ ਇਹਦੇ ਮਗਰ ਹੈਗਾ ਬੱਚਾ, ਅੰਦਾਜ਼ਾ ਦੁੱਧ ਬਾਈ ਇਹ?
ਮਗਰ ਵੱਛਾ ਵੀਰੇ। ਵੀਰੇ ਬਾਕੀ ਤਾਂ ਆਪਾਂ ਕਿਸੇ ਗਾਂ ਦੀ ਕੋਈ ਗਾਰੰਟੀ ਨਹੀਂ ਦਿੰਦੇ ਵੀ ਜੱਜਮੈਂਟ ਦੇ ਹਿਸਾਬ ਨਾਲ 13-14 ਕਿਲੋ ਵੱਛੀ ਨੂੰ ਜ਼ਿਆਦਾ ਨਹੀਂ ਜਿਹੜਾ ਕੱਦ ਬੈੱਡ ਆ।
ਠੀਕ ਆ ਬਾਈ, ਜਿਹੜੇ ਹਿਸਾਬ ਨਾਲ ਕੱਦ ਆ ਤੇ ਜਿਹੜੇ ਹਿਸਾਬ ਨਾਲ ਬਾਈ ਇਹ ਤਿਆਰ ਹੋਈ ਹੋਈ ਹੈ ਹਨਾ।
ਹਾਂਜੀ
ਤੇ ਗੋਰੇ ਫਿਰ ਇਹਦਾ ਅੱਜ ਦਾ ਰੇਟ ਕੀ ਹੈ ਸੱਜਣਾ?
ਵੀਰੇ, ਰੇਟ ਆਪਣੇ ਲੈਣ ਦੇਣ ਵਾਲੇ ਹੀ ਹੁੰਦੇ ਆ, ਵਿੱਚ ਥੋੜਾ ਜਿਹਾ ਮਾਨਤਾਨ ਹੀ ਹੁੰਦਾ।
ਠੀਕ ਆ ਬਾਈ,
46,000 ਚੋਂ ਮਾਨਤਾਨ ਹੋਊਗਾ। ਠੰਡੀ ਮਿੱਠੀ ਵੇਖੋ ਬੱਚੀ।
46,000 ਦੇ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਪੋਜੀਸ਼ਨ ਬਹੁਤ ਜ਼ਿਆਦਾ ਚੰਗੀ ਆ ਬਾਈ ਹਨਾ ਬੈਠ ਦੀ ਹਨਾ।
ਹਾਂਜੀ ਬਿਲਕੁਲ ਜੀ,
ਇੱਕ ਹੋਰ ਗੱਲ ਆ ਵੀ ਅਗਲੇ ਸੂਇਆਂ ਦੇ ਵਿੱਚ ਇਹ ਇਦੋਂ ਵੀ ਚੰਗੀ ਬਣਨ ਵਾਲੀ ਆ, ਵਾਧੇ ਵਾਲੀ ਚੀਜ਼ ਆ।
ਵਾਧੇ ਵਾਲੀ ਚੀਜ਼ ਆ ਵੀਰੇ।
ਗੱਲਬਾਤ ਕਰੀਏ ਗੋਰੇ ਆਪਾਂ ਅਗਲੀ ਦੀ।
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ, ਪਿਛਲੇ ਸੂਏ ਦਾ 16 ਤੋਂ 17 ਕਿਲੋ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਪਾਇਆ।
ਠੀਕ ਆ ਬਾਈ,
ਅਜੇ ਇੱਕ ਹਫ਼ਤੇ ਦੀ ਕੱਚੀ ਆ ਵੱਛੀ, ਤੇ ਲੇਵਾ ਵੇਖੋ ਹੁਣ ਵੀ ਕਿੰਨਾ ਵਾ, ਕੋਈ ਹੱਥ ਧਰਾਈ ਹੈ ਨਹੀਂ ਵੀਰੇ ਬਰੀਡ ਦੇ ਵਿੱਚ।
ਠੀਕ ਆ ਬਾਈ। ਬਰੀਡ ਦੇ ਵਿੱਚ ਵੀ ਬਾਈ ਬਹੁਤ ਸੋਹਣੀ ਆ ਹਨਾ। ਹਾਂ, ਬਾਕੀ ਥਣਾ ਦਾ ਗੈਪ ਤੁਹਾਨੂੰ ਮੈਂ ਇੱਧਰਲੀ ਸਾਈਡ ਜਦੋਂ ਬੈਠ ਤੁਰੂਗੀ ਇੱਥੋਂ ਫੇਸ ਤੋਂ ਲੈ ਕੇ ਤੁਸੀਂ ਚੈੱਕ ਕਰਕੇ ਦੇਖੋ, ਟੌਪ ਕੁਆਲਿਟੀ ਦੀ ਆ। ਥਣਾ ਦਾ ਗੈਪ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਵਾ, ਇੱਕੋ ਜਿਹੀ ਥਣ ਪਏ ਆ ਬਾਈ ਹਨਾ।
ਬਿਲਕੁਲ ਜੀ।
ਦਿਨ ਗੋਰੇ ਕਿੰਨੇ ਲੈਂਦੀ ਇਹ?
ਇਹਨੇ ਇੱਕ ਹਫ਼ਤਾ ਵੈੜ ਨੇ ਲੈ ਜਾਣਾ ਵੀਰੇ ਅਜੇ।
ਠੀਕ ਆ ਬਾਈ,
ਵੱਡੀ ਜਰਸੀ ਆ, ਕੋਈ ਐਵੇਂ ਨਾ ਛੋਟੀ ਜੀ ਮੰਨ ਕੇ ਲਵੇ।
ਠੀਕ ਆ ਬਾਈ। ਤੇ ਗੋਰੇ ਇਹ ਅੱਜ ਕਿੰਨੇ ਦੀ ਦੇਣੀ ਆਪਾਂ?
ਹਾਂਜੀ ਇਹ ਵੀਰੇ ਅੱਜ ਅੱਜ ਦਾ 56,000 ਚੋਂ ਮਾਨ ਹੋਊਗਾ।
ਠੀਕ ਆ ਬਾਈ।
ਮੰਨ ਲਓ ਮੁੜ ਕੇ ਤਿਆਰ ਕਰਕੇ ਤਾਂ ਸਾਨੂੰ ਵੀ ਪਤਾ ਬੱਚੀ 65 ਤੋਂ ਵੀ ਵੇਚ ਲਾਂਗੇ।
ਠੀਕ ਆ ਬਾਈ, 56,000 ਦੀ ਤੁਹਾਨੂੰ ਇਹ ਮਿਲ ਜਣੀ ਹੈ। ਚੈੱਕ ਕਰਕੇ ਦੇਖੋ, ਬਰੀਡ ਦੇ ਵਿੱਚ ਚੰਗੀ ਆ, ਮੇਨ ਗੱਲ ਸੰਭੀ ਹੋਈ ਆ। ਆਰਡਰ ਆਰਡਰ ਕਰਮ ਵਾਲੀ ਦਾ ਬਹੁਤ ਜ਼ਿਆਦਾ ਚੰਗਾ, ਇੱਥੋਂ ਤੁਸੀਂ ਅੰਦਾਜ਼ਾ ਲਾ ਕੇ ਸੱਜਣੋ।
ਆਰਡਰ ਕੁਆਲਿਟੀ ਤੇ ਵੀਰੇ ਇੱਕ ਅਲੱਗ ਹੀ ਚੀਜ਼ ਬਣੂਗੀ ਜਿੱਦਣ ਤਿਆਰ ਹੋਊਗੀ ਨਾ ਬੱਚੀ।
ਹਾਂ,
ਦੇਖੋ ਕੱਟ ਵਾਲਾ ਲੇਵਾ, ਢਿੱਲ ਵੇਖੋ ਕਿੰਨੀ ਆ ਬੱਚੀ 'ਚ।
ਕੱਟ ਵਾਲਾ ਲੇਵਾ। ਹਾਂ, ਬਾਕੀ ਚਾਰੇ ਥਣ ਇੱਕੋ ਜਿਹੇ ਆ ਬਾਈ, ਜਿਹੜੀ ਮੇਨ ਗੱਲ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੋਰੇ ਗੱਲਬਾਤ ਕਰੀਏ ਆਪਾਂ ਅਗਲੀ ਦੀ ਬਾਈ।
ਇਹ ਵੀ ਵੀਰੇ ਬਹੁਤ ਚੰਗੀ ਬੱਚੀ ਆ, ਦੂਜੇ ਸੂਏ। ਬਰੀਡ ਕੁਆਲਿਟੀ ਵਿਖਾ ਦਿਓ ਦੂਰ ਤੋਂ ਪਹਿਲਾਂ, ਲੰਮੀ ਲੰਮੀ ਕਿੰਨੀ ਆ।
ਠੀਕ ਆ ਬਾਈ। ਹਾਂ,
ਇਹਦੇ ਵੀਰੇ ਅਜੇ 12-13 ਦਿਨ ਦਿਨ ਪੂਰੇ ਹੋਣ ਚ ਪਏ ਆ।
ਹਜੇ ਪਏ ਆ।
ਹਾਂਜੀ, 15 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ।
ਤੇ ਪਿਛਲੇ ਸੂਏ ਦਾ।
ਹਾਂਜੀ
ਤੇ ਗੋਰੇ ਜਿਹੜੇ ਹਿਸਾਬ ਨਾਲ ਐਰਕੀ ਤਿਆਰ ਆ ਬਾਈ, ਵੱਧ ਦੇਣ ਦੀ ਉਮੀਦ ਆ, ਬਾਕੀ ਅਗਲਾ ਆਪਦੀ ਸਮਝ ਦੇਖ ਲਵੇ ਹਨਾ।
ਬਿਲਕੁਲ ਵੀਰੇ, ਸੇਵਾ ਦਾ ਬਾਕੀ ਦੁੱਧ ਹਨਾ, ਪਰ ਲੇਵੇ ਦੀ ਖੁੱਲੀ ਡੁੱਲੀ ਬਹੁਤ ਆ ਬੱਚੀ ਦੀ, ਬਰੀਡ ਕੁਆਲਿਟੀ, ਵਜਨ, ਕੋਈ ਹੱਥ ਧਰਾ ਹੈ ਨਹੀਂਗਾ।
ਹਾਂ ਠੀਕ, ਬਿਲਕੁਲ ਬਾਈ। ਇਹ ਗੋਰੇ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਇਹ ਬੱਚੀ ਦੇ ਦਾਂਗੇ ਵੀਰੇ ਅੱਜ ਕੱਚੀ ਕੱਚੀ 46,000 ਚੋਂ ਮਾਨਤਾਨ ਹੋ ਜਾਊਗਾ।
46,000 ਦੇ ਵਿੱਚੋਂ ਬਾਈ ਕਹਿੰਦਾ ਇਹਦਾ ਮਾਨਤਾਨ ਹੋ ਜਾਣਾ। ਬਰੀਡ ਦੇ ਵਿੱਚ ਸੋਹਣੀ ਆ, ਸੰਭੀ ਹੋਈ ਆ, ਬਾਕੀ ਹਜੇ ਦਿਨ ਲੈਂਦੀ ਆ। ਜੇ ਕੋਈ ਵਪਾਰੀ ਸੱਜਣ ਵੀ ਲੈਂਦਾ ਵਾ, ਉਹਦੇ ਲਈ ਵੀ ਇਹ ਚੰਗੀ ਸਾਬਤ ਹੋ ਜਾਣੀ ਆ, ਕਿਉਂਕਿ ਜਦੋਂ ਮਰਜ਼ੀ ਵੇਚਦੇ ਬਾਈ ਹਨਾ।
55,000 ਦੀ ਬੱਚੀ ਵੀਰੇ ਜਿਹੜਾ ਮਰਜ਼ੀ ਵੇਚ ਲੈ ਭਰਾ ਜਾ ਕੇ। ਦੇਖ ਲੇਵੇ ਦੀਆਂ ਢਿੱਲਾਂ ਦੇਖ ਕਿੰਨੇ
ਹਾਂ, ਬਾਕੀ ਗੋਰੇ ਹਜੇ ਬਾਈ ਮੌਸਮ ਬਹੁਤ ਚੰਗਾ ਤੇ ਬਾਕੀ ਦਿਨ ਵੀ ਲੈਂਦੀ ਆ ਹਨਾ।
ਦਿਨ ਲੈਂਦੀ ਕਰਕੇ ਵੀਰੇ ਆਪਾਂ ਪਾ ਦਿੰਨੇ ਪਏ ਆ। ਬਾਕੀ ਆਪਣਾ ਕਿਸੇ ਗਾਂ 'ਚ ਕੋਈ 5-4 ਹਜ਼ਾਰ ਦਾ ਫਰਕ ਨਹੀਂ ਹੋਊਗਾ ਵੀਰੇ, ਵੀ ਮਾਨਤਾਨ ਵਾਲੇ ਰੇਟ ਹੋਣਗੇ।
ਹਾਂ ਠੀਕ ਆ ਬਾਈ, ਬਹੁਤ ਲੈਣ ਦੇਣ ਵਾਲਾ ਹੀ ਕੰਮ ਹੈ ਨਾ।
ਹਾਂਜੀ ਹਾਂਜੀ
ਗੱਲਬਾਤ ਕਰੀਏ ਗੋਰੇ ਆਪਾਂ ਅਗਲੀ ਦੀ, ਕੀ ਡਿਟੇਲ ਆ ਬਾਈ?
ਹਾਂਜੀ। ਇਹ ਵੈੜ ਵੀਰੇ ਦੂਜੇ ਸੂਏ ਸੂਗੀ, ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਆ ਤੇ 14 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਪਿਛਲੇ ਸੂਏ ਦਾ ਮਾਲਕਾਂ ਨੇ ਹਨਾ।
ਹਾਂ, ਲੰਮੀ ਲੰਮੀ ਬਰੀਡ ਕੁਆਲਿਟੀ ਇਹਦੀ ਬਹੁਤ ਆ।
ਬਰੀਡ ਕੁਆਲਿਟੀ ਇਹਦੀ ਵੀ ਚੰਗੀ ਆ, ਦਿਨ ਹਜੇ ਲੈਂਦੀ ਆ ਬਾਈ ਹਨਾ।
ਦਿਨ ਹਫ਼ਤੇ ਤੋਂ 10 ਦਿਨ ਲੈ ਜਾਊ ਵੀਰੇ ਬੱਚੇ ਨੂੰ। ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਹਾਂ, ਥਣ ਜਿਹੜਾ ਬਹੁਤ ਚੰਗਾ ਲੱਗਿਆ, ਤੁਸੀਂ ਚੈੱਕ ਕਰਕੇ ਦਿਓ, ਮੁੱਠੀ ਜਿਵੇਂ ਆਪਾਂ ਕਹਿੰਦੇ ਨੇ ਹੱਥੀ ਚਵਾਈ ਵਾਲਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੋਰੇ ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਇਹਦਾ ਵੀਰੇ ਅੱਜ 42,000 ਚੋਂ ਮਾਨਤਾਨ ਹੋ ਜਾਊਗਾ।
ਲਓ ਵੀ ਮਿੱਤਰੋ, 42,000 ਦੇ ਵਿੱਚੋਂ ਮਾਨਤਾਨ ਹੋ ਜਾਣਾ। ਥਣ ਬਹੁਤ ਚੰਗਾ ਲੱਗਿਆ ਹੋਇਆ, ਵੱਡਾ ਲੱਗਿਆ ਹੋਇਆ ਵਾ। ਕੱਲੀ ਕਹਿਰੀ ਵੀ ਜੇ ਕਿਸੇ ਬੰਦੇ ਨੇ ਰੱਖਣੀ ਆ, ਉਹਦੇ ਲਈ ਜਿੰਨਾ ਬਾਈ ਨੇ ਰੇਟ ਕੀਤਾ ਉਹਨੇ ਦੇ ਵਿੱਚੋਂ ਸੱਜਣੋ ਕੋਈ ਵੀ ਜਾਨਵਰ ਨਹੀਂ ਮਿਲਦਾ, ਕਿਉਂਕਿ ਬੱਚੀਆਂ ਦੇ ਰੇਟ ਹੁਣ ਹੋ ਜਾਣੇ ਆ ਗਾਂਹ ਸਿਆਲ, ਅਗਲਾ ਕਹਿੰਦਾ ਖੁਰਾਕ ਪਾ ਕੇ ਬੱਚੀਆਂ ਹੀ ਤਿਆਰ ਕਰ ਲਾਂਗੇ ਬਾਈ ਹਨਾ। ਤੇ ਬਾਕੀ ਬਰੀਡ ਦੇ ਵਿੱਚ ਵੀ ਚੰਗੀ ਆ, ਫੇਸ ਕੁਆਲਿਟੀ ਤੋਂ ਲੈ ਕੇ ਤੁਸੀਂ ਐਂਡ ਤੱਕ ਚੈੱਕ ਕਰਕੇ ਦੇਖ ਲਓ, ਸਾਂਭਣ ਵਾਲਾ ਬੰਦਾ।
ਬਿਲਕੁਲ ਵੀਰੇ, ਪਤਲੀ ਐਨ ਵੀਰੇ, ਦੁੱਧ ਵਾਲੀ ਵੈੜ ਆ।
ਹਾਂ, ਬਾਕੀ ਆਇਆ ਨਾ ਗੋਰੇ, ਜੇ ਇਹ ਵੀ ਵਪਾਰੀ ਕੋਈ ਸੱਜਣ ਲਿਆਂਦਾ ਉਹਦੇ ਨੂੰ, ਉਹਨੂੰ ਵੀ ਚਾਰ ਪੈਸੇ ਇਹ ਵੀ ਵਟਾਉਣ ਵਾਲੀ ਆ।
ਦੇਖੋ ਬੂਥੀ ਬਾਥੀ ਕਿੱਡੀ ਸੋਹਣੀ ਆ। ਬਿਲਕੁਲ ਵੇਖ ਵੀਰੇ ਢਿੱਲਾਂ ਢੁੱਲਾਂ ਵੇਖ, ਥਣ ਕਿੱਡਾ ਸੋਹਣਾ ਲੱਗਾ।
ਹਾਂ, ਥਣ ਬਹੁਤ ਜ਼ਿਆਦਾ ਨਜਾਇਜ਼ ਬਈ ਚੰਗਾ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੱਲ ਕਰੀਏ ਗੋਰੇ ਆਪਾਂ ਅਗਲੀ ਦੀ, ਕੀ ਡਿਟੇਲ ਆ ਬਈ ਇਹਦੀ?
ਇਹ ਬੱਚੀ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਠੀਕ ਆ ਬਾਈ।
ਇਹ ਹਫ਼ਤੇ ਦੀ ਕੱਚੀ ਆ ਵੀਰੇ, ਮੰਨ ਕੇ ਚੱਲੋ।
ਠੀਕ ਆ ਬਾਈ।
13 ਤੋਂ 14 ਕਿਲੋ ਦੁੱਧ ਪਾਇਆ ਇਹਦਾ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਮੁਤਾਬਕ।
ਜਿਹੜਾ ਆਪਾਂ ਨੂੰ ਮਾਲਕਾਂ ਨੇ ਪਿਛਲੇ ਸੂਏ ਦੇ ਦੱਸਿਆ।
ਹਾਂਜੀ, ਤੇ ਵਜਨ ਵੁਜਨ ਇਹਦਾ ਵੀ ਬਰੀਡ ਕੁਆਲਿਟੀ ਬਹੁਤ ਸੋਹਣੀ ਆ।
ਰੰਗ ਰੁੰਗ, ਹਾਂ, ਬਰੀਡ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਤੇ ਇਹ ਗੋਰੇ ਆਪਾਂ ਅੱਜ ਕਿੰਨੇ ਦੀ ਦੇਣੀ ਆ?
ਇਹਦਾ ਵੀਰੇ ਮੁੱਲ 40 ਆ, 38,000 ਦੀ ਵੈੜ ਇਹ ਦੇ ਦਾਂਗੇ।
ਸਿਰਫ 38,000 ਦੀ ਤੁਹਾਨੂੰ ਇਹ ਬੈਡ ਮਿਲ ਜਾਣੀ ਹੈ। ਅੰਦਾਜ਼ਾ ਜਿਹਾ ਗੋਰੇ ਦੁੱਧ ਦਾ ਪਿਆਜੂ ਇਹ ਵੀ ਵਧੀਆ ਹਨਾ।
13-14 ਕਿਲੋ ਵੀਰੇ, ਜਿਹਨੂੰ ਜ਼ਿਆਦਾ ਨਹੀਂ, ਜਿੰਨਾ ਇਹਦਾ ਵਜਨ ਆ ਨਾ ਵੈੜ ਦਾ, ਤੇ ਲੇਵੇ ਦੀ ਵੇਲਾ ਕਿੰਨੀ ਖੁੱਲੀ ਆ ਵੈੜ।
ਹਾਂ, ਖੁੱਲੀ ਆ। ਬਾਕੀ ਅਗਲੇ ਦੀ ਬਈ ਸਾਂਭ ਆ, ਤੇ ਅਗਲੇ ਦੀ ਗਾਂ ਸਮਝ ਆ ਹਨਾ ਦੁੱਧ।
ਬਿਲਕੁਲ ਵੀਰੇ, ਬਿਲਕੁਲ। ਕੋਈ ਵੀ ਵੈੜ ਹੈ ਤਾਂ ਵੀਰੇ ਸੇਵਾ ਦਾ ਹੀ ਆ ਹਨਾ।
ਹਾਂ, ਸੇਵਾ ਦੀ ਆ ਹਨਾ।
ਹਾਂਜੀ
ਬਾਕੀ ਰੰਗ ਦੀ ਚੰਗੀ ਆ, ਬਰੀਡ ਚੰਗੀ ਆ, ਗਾਂ ਸਾਂਭਣ ਵਾਲੇ ਬੰਦੇ ਨੇ ਸਾਂਭ ਲਈ ਤਾਂ ਇਹਦੀ ਗੱਲਬਾਤ ਕੁਛ ਹੋਰ ਹੀ ਹੋ ਜਾਣੀ ਆ।
ਬਿਲਕੁਲ। ਲੇਵਾ ਤਾਂ ਵੇਖ ਵੀਰੇ ਕਿੰਨੀ ਢਿੱਲ ਆ ਜੀ,
ਹਾਂ, ਹਜੇ ਦਿਨ ਵੀ ਲੈਂਦੀ ਆ ਗੋਰੇ। ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੇ ਥਣ।
ਬਹੁਤ ਸੋਹਣੇ ਦੰਦ ਲੱਗੇ ਆ ਵੈੜ ਨੂੰ।
ਹਾਂ, ਕੱਲਾ ਕੱਲਾ ਥਣ ਆ ਯਾਰ, ਜਿਹੜੀ ਮੇਨ ਗੱਲ ਆ ਬਈ ਹਨਾ।
ਬਿਲਕੁਲ ਜੀ,
ਐ ਨਹੀਂ ਹੈਗਾ ਵੀ ਇੱਕ ਛੋਟਾ ਜਿਹਾ ਇੱਕ ਵੱਡਾ ਹਰਾ ਨਾ, ਇੱਕੋ ਜਿਹਾ।
ਸਾਰੀਆਂ ਠੰਡੀਆਂ ਮਿੱਠੀਆਂ ਵੈੜਾਂ ਵੀਰੇ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ।
ਹਾਂ ਗੋਰੇ, ਗੱਲ ਕਰੀਏ ਆਪਾਂ ਇਹਦੀ ਬਈ ਹਨਾ, ਝੁੰਗੀ ਹਨਾ।
ਹਾਂਜੀ ਵੀਰੇ, ਇਹ ਵੀਰੇ ਵੈੜ ਨਾ ਕੱਲ ਦੀ ਸੂਈ ਆ, ਜੇਰ ਜੂਰ ਦੀ ਪ੍ਰੋਪਰ ਓਕੇ ਆ।
ਠੀਕ ਆ ਬਾਈ,
ਇਹਨੇ ਗੱਡੀ ਦੇ ਵਿੱਚ ਨਾ ਜਗਾਈਆਂ ਸੀ, ਇੱਕ ਵੱਡੀ ਗਾਂ ਪਾਲੀ ਨਾਲ ਪੈਰ ਰੱਖ ਕੇ ਬੱਚਾ ਮਾਰਤਾ ਇਹਨਾਂ ਨੇ, ਬੱਚਾ ਮਰ ਗਿਆ।
ਠੀਕ ਆ ਬਾਈ। ਅੱਛਾ, ਬੱਚਾ ਮਰ ਗਿਆ ਇਹਦਾ। ਠੀਕ ਆ ਬਾਈ,
ਵੀਡੀਓ ਆਪਣੇ ਕੋਲ ਸਾਰੀ ਹੈਗੀ ਆ ਬੱਚੇ ਦੀ ਮਰੇ ਦੀ ਗੱਡੀ ਦੇ ਵਿੱਚ, ਤੇ ਜੇਰ ਦੀ ਗਾਰੰਟੀ ਆਪਣੀ ਹੋਊਗੀ।
ਠੀਕ ਆ ਬਾਈ, ਓਕੇ ਬਾਈ।
ਸੂਈ ਕੱਲ ਦੀ ਆ ਵੀਰੇ ਇਹ।
ਕੱਲ ਦੀ ਸੂਈ ਹੋਈ। ਇਹਦਾ ਸੂਆ ਬਾਈ ਕਿਹੜਾ ਦੱਸਿਆ ਤੁਸੀਂ?
ਹਾਂਜੀ, ਇਹ ਦੂਜੇ ਸੂਏ ਵੀਰੇ।
ਦੂਜੇ ਸੂਏ ਸੂਈ ਆ।
ਹਾਂਜੀ
ਖੋਲਿਓ ਬਾਈ ਇਹਨੂੰ ਮਾੜਾ ਜਿਹਾ। ਤੇ ਗੋਰੇ, ਜਿਵੇਂ ਹੁਣ ਤੁਸੀਂ ਦੱਸਿਆ ਵੀ ਬੱਚਾ ਇਹਦਾ ਮਰ ਗਿਆ ਹਨਾ, ਤੇ ਅੱਜ ਸਵੇਰੇ ਇਹ ਆਪਾਂ ਖਾਲੀ ਕਰੀ ਹੋਊਗੀ ਹਨਾ, ਤੇ ਕੋਈ ਚੱਕਰ ਤਾਂ ਨਹੀਂ ਆਏ ਬੱਚੇ ਦਾ?
ਹਾਂਜੀ, ਉਦਾਂ ਹੀ ਵੀਰੇ, ਉਦਾਂ ਹੀ। ਬਿਲਕੁਲ ਨਹੀਂ ਵੀਰੇ, ਇਹ ਕਿਹੜਾ ਬੱਚਾ ਛੱਡਣ ਦੀ ਇਹਨਾਂ ਨੂੰ ਲੋੜ ਹੁੰਦੀ ਜਰਸੀਆਂ ਨੂੰ, ਇਹ ਤਾਂ ਠੰਡੀਆਂ ਮਿੱਠੀਆਂ ਹੀ ਬਹੁਤ ਹੁੰਦੀਆਂ।
ਹਾਂ, ਤੇ ਠੰਡੀ ਆ ਬਾਈ ਹਨਾ, ਤੇ
ਹਾਂਜੀ, ਲੇਵੇ ਲੂਵੇ ਦੀ ਬਹੁਤ ਖੁੱਲੀ ਆ ਵੈੜ ਵੀਰੇ।
ਲੇਵੇ ਦੀ ਖੁੱਲੀ ਆ ਹਨਾ। ਤੇ ਗੋਰੇ, ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਹਾਂਜੀ ਵੀਰੇ, ਵੱਛੀ ਲਈ ਤਾਂ ਵੱਧ ਸੀ, ਚਲੋ ਵਿਕਣੀ ਤਾਂ ਨਫੇ ਨਾਲ ਹੀ ਸੀ ਹਨਾ, ਪਰ ਹੁਣ ਆਪਾਂ 28,000 ਦੀ ਵੱਛੀ ਦੇ ਦਾਂਗੇ, ਸਿਰਫ 28,000 ਦੀ।
ਠੀਕ ਆ ਬਾਈ, ਸਿਰਫ 28,000 ਦੀ ਤੁਹਾਨੂੰ ਇਹ ਸੱਜਣੋਂ ਮਿਲ ਜਾਣੀ ਆ। ਕੋਈ ਵੀ ਸੱਜਣ ਜਿਹੜਾ ਕਹਿੰਦਾ ਵੀ ਬਾਈ ਦੁੱਧ ਮੁੱਲ ਨਹੀਂ ਲੈ ਕੇ ਆਉਣਾ, ਕੈਨੀ ਨਹੀਂ ਚੱਕਣੀ, ਉਹਦੇ ਲਈ ਇਹ।
ਤੋਕੜਾਂ ਵਾਲਾ ਭਾਈ ਆ ਵੀਰੇ, ਲੇਵਾ ਦੇਖ ਕਿੰਨਾ ਖੁੱਲਾ ਗੱਡ ਵੈੜ ਦਾ।
ਹਾਂ, ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਵਾ। ਇੱਕ ਬਾਈ ਝੁੰਗੇ ਜਾਨਵਰ ਨੂੰ ਲੋਕ ਬਾਈ ਚੰਗਾ ਵੀ ਸਮਝਦੇ ਆ ਹਨਾ।
ਕਈ ਭਰਾ ਬਹੁਤ ਚੰਗਾ ਸਮਝਦੇ ਵੀਰੇ, ਮਿਲਦੀ ਘੱਟ ਆ ਇਹ ਚੀਜ਼।
ਹਾਂ, ਸਹੀ ਗੱਲ ਆ ਬਾਈ। ਤੇ ਕਹਿੰਦੇ ਬਿਮਾਰੀ ਬਮੂਰੀ ਵੱਲੋਂ ਵੀ ਇਹ ਬਹੁਤ ਜ਼ਿਆਦਾ ਘੱਟ ਲੱਗਦੀ ਇਹਨਾਂ ਨੂੰ ਬਾਈ ਹਨਾ।
ਹਾਂਜੀ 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 ਹਾਂਜੀ।
ਗੱਲ ਕਰੀਏ ਆਪਾਂ ਗੋਰੇ ਇਹਦੀ ਹਨਾ, ਮਾੜਾ ਜਿਹਾ ਨੇੜੇ ਹੋ ਕੇ ਕੱਦ ਚੈੱਕ ਕਰਾਈਏ ਇਹਦਾ।
ਕੱਦ ਤਾਂ ਵੀਰੇ ਆਪਾਂ ਤੋਰ ਵੀ ਦਿੰਨੇ ਆ, ਬਾਕੀ ਇਧਰੋਂ ਖੜ ਕੇ ਵਿਖਾ ਦਿੰਨੇ, ਬਹੁਤ ਜ਼ਿਆਦਾ ਵੱਡੀ ਆ ਵੀਰੇ ਬੱਚੀ।
ਹਾਂ, ਸਿਰੇ ਦਾ ਹਾਂ ਵੱਡੀ ਆ ਬਾਈ। ਤੇ ਗੋਰੇ ਸੂਆ ਇਹਦਾ?
ਹਾਂਜੀ, ਸੂਆ ਵੀਰੇ ਦੂਜਾ ਵਾ ਇਹਦਾ, ਫਾਰਮ ਚੋਂ ਵੈੜ ਲਈ ਹੋਈ ਆ।
ਠੀਕ ਆ ਬਾਈ,
ਪਹਿਲੇ ਸੂਏ ਦਾ 27 ਕਿਲੋ ਦੁੱਧ ਦਿੱਤਾ ਹੋਇਆ ਵੱਛੀ ਦਾ, ਤੇ 25 ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ।
ਠੀਕ ਆ ਬਾਈ, ਠੀਕ ਆ ਬਾਈ,
ਠੀਕ ਹੈ ਜੀ, ਉੱਪਰ ਵੀ ਕੋਈ 4 ਦਿਨ ਜਾ ਸਕਦੀ ਆ।
ਠੀਕ ਆ ਬਾਈ।
ਵੱਡੀ ਵੁੱਡੀ ਵੱਲੋਂ ਤਾਂ ਕੋਈ ਸ਼ੱਕ ਹੀ ਨਹੀਂ ਵੀਰੇ, ਬਲੈਰੋ ਚ ਆਈ ਆ।
ਉਹਦਾ ਕੋਈ ਠੀਕ ਆ ਬਾਈ,
ਜਦੋਂ ਆਹ ਵੇਖ ਲਓ ਵੀ ਉੱਪਰੋਂ ਦਿਖਾ ਦਿਓ, ਵੰਗੇ ਦੇ ਨਾਲ ਸਾਰੀ ਛਿੱਲੀ ਗਈ ਉੱਤੋਂ, ਜਦੋਂ ਨਿਕਲੀ ਆ ਨਾ ਗੱਡੀ ਚੋਂ ਉੱਤੇ ਲੱਗਦਾ ਜੀ।
ਛਿੱਲੀ ਗਈ। ਹਾਂ, ਕਿਉਂਕਿ ਕੱਦ ਵਾਲਾ ਜ਼ਿਆਦਾ ਚੰਗਾ ਬਾਈ ਹਨਾ।
ਹਾਂਜੀ,
ਬਾਕੀ ਆਰਡਰ ਵੀ ਚੰਗਾ ਵਾ, ਫਿਕਸ ਆਰਡਰ ਵਾਲੀ ਹੈ ਨਾ। ਮਾੜਾ ਇਹਨੂੰ ਆਪਾਂ
ਆਰਡਰ ਤਾਂ ਵੀਰੇ ਜੀ ਇਹਨੇ ਨਾ ਬਹੁਤ ਤਿਆਰ ਕਰਨਾ, ਇਹ ਤਾਂ ਵੱਛੀ ਸਟਾਰਟ ਹੀ ਹੋਈ ਆ, ਤੇ 25 ਨੂੰ ਦਿਨ ਪੂਰੇ ਆ ਇਹਦੇ।
ਹਾਂ, 25 ਨੂੰ ਇਹਦੇ ਦਿਨ ਪੂਰੇ ਹੋਣੇ ਆ, 5-4 ਦਿਨ ਉੱਤੇ ਵੀ ਲੈ ਜਾਂਦੀ ਆ ਤਾਂ ਇਹਨੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਬਾਈ ਬਣ ਜਾਣਾ।
ਬਾਈ ਬਾਹਲੀ ਜ਼ਿਆਦਾ ਨਜਾਇਜ਼ ਹੀ ਚੰਗੀ ਬਣੂਗੀ ਵੱਛੀ ਦਾ,
ਹਾਂ, ਇੱਥੋਂ ਤੁਸੀਂ ਬੇਲ ਚੈੱਕ ਕਰਕੇ ਦੇਖੋ, ਬਹੁਤ ਵੱਡੀ ਬੇਲ ਦੀ ਆ। ਬਾਕੀ ਥਣ ਥੁਣ ਵੀ ਬਹੁਤ ਸੋਹਣਾ ਅੱਜ ਕਰਮ ਵਾਲੀ ਦੇ ਲੱਗਿਆ ਹੋਇਆ ਹਨਾ।
ਇੱਕ ਨਗੀਨਾ ਹੀ ਆ ਵੀਰੇ ਮੰਨ ਲਓ।
ਤੇ ਹਾਂ ਗੋਰੇ, ਜਿਹੜੇ ਹਿਸਾਬ ਨਾਲ ਤੁਸੀਂ ਦੱਸਿਆ ਬਾਈ ਦੁੱਧ ਵੀ ਇਹਨੇ ਚੰਗਾ ਦਿੱਤਾ, ਇਹਦੇ ਬਾਹਲੇ ਰੁਪਈਏ ਮੰਗੇਗਾ।
ਦੇਖੋ ਵੱਛੀ ਨਹੀਂ, ਬਾਹਲੇ ਰੁਪਈਏ ਨਹੀਂ ਮੰਗਣੇ, ਵੈੜ ਬਾਹਲੇ ਰੁਪਈਆਂ ਦੀ ਆ ਵੀਰੇ, ਰੁਪਈਏ ਆਪਾਂ ਥੋੜੇ ਮੰਗਾਂਗੇ।
ਹਾਂ ਠੀਕ ਆ ਬਾਈ।
ਐਵੇਂ ਲੋਕੀ ਵੀਰੇ ਜਿਵੇਂ ਭੈੜੀ ਜੀ ਦਾ ਮੰਨ ਲਾ 75 80 ਕਰ ਲੈਂਦੇ ਆ ਹਨਾ, ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਨਗੀਨਾ ਹੀ ਦੇਵਾਂਗੇ 75,000 ਚ ਨੈਟ, ਅੱਜ ਦਾ ਰੇਟ।
ਹਾਂ, ਨੈਟ 75,000 ਦੀ ਅੱਜ
ਠੀਕ ਹੈ ਜੀ, ਪਰ ਤਿਆਰ ਕਰਕੇ ਭਾਵੇਂ ਇਹਦਾ 1.10 ਮੰਗ ਲਾ ਤਾਂ ਵੀ ਵੈੜ ਵਿਕੂਗੀ।
ਬੈਕ ਜੂਗੀ ਬਾਈ ਹਨਾ।
ਹਾਂਜੀ,
ਤੇ ਅੱਜ ਆਪਾਂ ਦੇਣੀ ਇਹ
ਨੈਟ 75 ਦੀ, ਕੋਈ ਵੀਰ ਭਰਾ ਸੌਦੇਬਾਜ਼ੀ ਨਾ ਕਰੇ ਵੀ 70 ਲੈ ਲਾ 72 ਲੈ ਲਾ।
ਲਓ ਵੀ ਮਤਲਬ 75,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਜੇ ਕੋਈ ਸੱਜਣ 25 ਤਰੀਕ ਤੱਕ ਵੀ ਇਹਨੂੰ ਲਿਜਾ ਕੇ ਸਾਂਭ ਲੈਂਦਾ ਤਾਂ ਲੱਖੋਂ ਉੱਤੇ ਵਿਕਣ ਵਾਲੀ ਆ। ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਵੱਡਾ ਕੱਦ ਆ। ਬਾਕੀ ਬਾਈ ਕਹਿੰਦਾ ਪਿਛਲੇ
ਜੰਮਦੀ ਨਹੀਂ ਬਈ ਏਡੀ, ਹਰ ਰੋਜ਼ ਹਰੇਕ ਦੇ ਘਰੇ ਮੰਨ ਲਓ ਕਿੱਡੀ ਆ ਦੇਖੋ।
ਹਾਂ, ਟਾਮੀ ਟੱਲੀ ਆ ਬਾਈ, ਇੱਥੋਂ ਚੈੱਕ ਕਰੋ ਤੁਸੀਂ। ਬਹੁਤ ਜ਼ਿਆਦਾ ਸ਼ੌਕੀਨ ਆ ਯਾਰ ਜਿਹੜੀ ਮੇਨ ਗੱਲ।
ਹਾਂਜੀ, ਛੋੜ ਕਰਾਂਗੇ ਖੁਸ਼ੀ ਨਾਲ ਵਿੱਚੋਂ ਕਰਾਂਗੇ ਵੀਰੇ ਜਿੰਨੀ ਕਰਾਂਗੇ।
ਠੀਕ ਆ ਬਾਈ। ਤੇ ਬਾਕੀ ਇਹ ਤਾਂ ਜੇ ਆਪਾਂ ਗੱਲ ਕਰੀਏ ਜਿਹੜਾ ਬਾਈ ਨੇ ਰੇਟ ਕੀਤਾ ਉਹਦੇ ਵਿੱਚੋਂ ਤਾਂ ਛੋੜ ਹੀ ਬਾਈ ਕਹਿੰਦਾ ਕਰਨੀ ਆ, ਕਿਉਂਕਿ ਜੇ ਕੋਈ ਸੱਜਣ ਲੈ ਜਾਂਦਾ 25 ਤਰੀਕ ਤੱਕ ਗੋਰੇ ਮੈਂ ਪਹਿਲਾਂ ਕਿਹਾ ਸਾਂਭ ਲੂ ਤਾਂ ਚੰਗੇ ਰੁਪਈਏ ਵੱਟ ਸਕਦਾ ਬੰਦਾ, ਨਾਲ ਲਾ ਲੂਗਾ ਹਨਾ।
ਬਾਈ 20 ਤੋਂ 25,000 ਰੁਪਇਆ ਨਾਲ ਲਾ ਲੂਗਾ ਮੰਨ ਲਓ। ਤੈਨੂੰ ਪਤਾ ਆਪਣਾ ਤਾਂ ਕੰਮ ਇਹ ਆ ਵੀ ਆਈਆਂ ਤੇ ਗਈਆਂ।
ਆਈਆਂ ਤੇ ਗਈਆਂ। ਗੋਰੇ ਇੱਕ ਵਾਰ ਹਨਾ ਐਡਰੈਸ ਤੇ ਮੋਬਾਈਲ ਨੰਬਰ ਦੁਬਾਰਾ ਬਈ ਕਨਫਰਮ ਕਰਾ ਦੀ, ਕਿਉਂਕਿ ਕਈ ਵਾਰੀ ਕੋਈ ਸੱਜਣ ਪੇਜ ਦੇ ਨਾਲ ਨਵਾਂ ਜੁੜਦਾ ਹਨਾ, ਉਹਨੂੰ ਥੋੜਾ ਸੌਖਾ ਹੋ ਜਾਂਦਾ।
ਹਾਂਜੀ ਬਿਲਕੁਲ ਵੀਰੇ। ਐਡਰੈਸ ਵੀਰੇ ਪਿੰਡ ਆਪਣਾ ਸੁੱਖੇ ਵਾਲਾ ਵਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਲਾ, ਮੋਗੇ ਤੋਂ 20 ਕਿਲੋਮੀਟਰ ਵਾਲਾ ਜੀ, ਤਲਵੰਡੀ ਭਾਈ ਤੋਂ ਵੀ 20 ਕਿਲੋਮੀਟਰ ਵਾਲਾ ਪੈ ਜਾਂਦਾ ਜੀ।
ਹਾਂਜੀ ਠੀਕ ਹੈ ਵੀਰੇ, ਮੋਬਾਈਲ ਠੀਕ ਹੈ, ਮੋਬਾਈਲ ਨੰਬਰ ਬੋਲ ਦੀ ਬਾਈ।
97812 30900 ਵੀਰੇ।
ਬਾਕੀ ਗੋਰੇ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਇਹਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਤੁਸੀਂ ਖਰੀਦਣੀ ਆ ਤਾਂ ਬਾਈ ਦੇ ਨਾਲ ਤੁਸੀਂ।
ਬਾਕੀ ਆਪਣੀ ਅੱਜ ਵੀਡੀਓ ਦੀ ਤਰੀਕ ਵੀਰੇ 12 ਤਰੀਕ ਆ, 11ਵਾਂ ਮਹੀਨਾ 2025 ਆ, ਦਿਨ ਬੁੱਧਵਾਰ।
ਠੀਕ ਹੈ ਬਾਈ,
ਕਈ ਭਰਾ ਮੁੜ ਕੇ ਕਹਿੰਦੇ ਵੀ ਸਾਨੂੰ ਅਗਲੀ ਪਿਛਲੀ ਵੀਡੀਓ ਦਾ ਪਤਾ ਨਹੀਂ ਲੱਗਦਾ ਹੈਗਾ।
ਠੀਕ ਹੈ ਬਾਈ। ਤੇ ਬਾਈ ਦਾ ਨੰਬਰ ਚੱਲ ਰਿਹਾ ਵਾ, ਕੋਈ ਵੀ ਤੁਸੀਂ ਤਸੱਲੀ ਪਰਖ ਕਰਨੀ ਆ ਆਰਾਮ ਨਾਲ ਤੁਸੀਂ ਫਾਰਮ ਤੇ ਆ ਕੇ ਚਾਹ ਪਾਣੀ ਪੀ ਕੇ ਕਰਕੇ ਲੈ ਜਾਂਦੇ।
ਹਾਂਜੀ।
ਜੇ ਕੋਈ ਤੁਸੀਂ ਆਨਲਾਈਨ ਵੀ ਜਾਨਵਰ ਖਰੀਦਣੇ ਆ ਉਹ ਵੀ ਬਾਈ ਦੇ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਬਾਈ ਹੁਣੇ ਦੱਸਦੇ ਆ ਉਹ ਗੱਲਬਾਤ ਤੁਸੀਂ ਕਰ ਲੈਣੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ। ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ।